ਤੂੰ ਤਾਂ ਮਾੜੀ ਮੋਟੀ ਸ਼ਰਮ ਮੰਨ ਲੈਂਦੀ।
ਹਾਂ।
ਤੈਨੂੰ ਮੈਂ ਰੋਟੀ ਪਾਇਆ ਸੀ ਵੀ ਚੱਲ ਕੋਈ ਨਾ, ਨਾਲੇ ਮੇਰਾ ਟਾਈਮ ਪਾਸ ਹੋ ਜੂ, ਮੇਰੇ ਤੋਂ ਕੰਮ ਨਹੀਂ ਹੁੰਦਾ, ਵੀ ਨਾਲੇ ਚੱਲ ਇਹਦਾ ਰੋਟੀ ਦਾ ਹੀਲਾ ਹੋ ਜੂ। ਤੂੰ ਤਾਂ ਸਾਰੀ ਜਮੀ ਸ਼ਰਮ ਲਾਤੀ, ਮੇਰੇ ਘਰ ਨੂੰ ਹੀ ਖਾਣ ਲੱਗ ਗਈ।
ਮੈਂ ਕੀ ਖਾ ਲਿਆ ਤੇਰੇ ਘਰ ਨੂੰ? ਸਰਦਾਰ ਨਾਲ ਗੱਲ ਕਰ, ਮੈਨੂੰ ਕਹਿਣ ਦੀ ਲੋੜ ਨਹੀਂ।
ਮੰਨ ਜਾ, ਮੰਨ ਜਾ ਤੂੰ ਮੁੱਕਰ ਨਾ।
ਮੰਨ ਜਾ, ਮੰਨ ਜਾ।
ਹਾਂ, ਸਾਰਾ ਕੁਝ ਮੇਰੇ ਮੁੰਡੇ ਨੇ ਦੇਖ ਲਿਆ, ਮੈਨੂੰ ਸਭ ਕੁਝ ਦੱਸਤਾ ਮੇਰੇ ਮੁੰਡੇ ਨੇ।
ਕੀ ਦੇਖ ਲਿਆ ਮੁੰਡੇ ਨੇ?
ਹਾਂ, ਜਿਹੜੇ ਨਿੱਤ ਪੈਸੇ ਲੈ ਕੇ ਜਾਂਦੀ ਆਂਗੀ, ਕੋਠੀਆਂ ਪਾਉਣ ਨੂੰ ਫਿਰਦੀ ਆਂ, ਸਭ ਮੈਨੂੰ ਪਤਾ। ਬਸ ਤੂੰ ਚੁੱਪ ਕਰਕੇ ਨਾ ਏਦੂੰ ਬਾਅਦ ਮੇਰੇ ਘਰ ਦੇ ਨੇੜੇ ਨਾ ਆ ਜੀਂ ਕਿਤੇ।
ਤੂੰ ਸਰਦਾਰ ਜੀ ਨਾਲ ਗੱਲ ਕਰ ਲੈ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ।
ਹਾਂ, ਏਦੂੰ ਬਾਅਦ ਮੇਰੇ ਘਰੇ ਨਾ ਆ ਜੀਂ ਕਿਤੇ ਭੁੱਲ ਕੇ ਵੀ, ਆਸ-ਪਾਸ ਵੀ ਮੈਨੂੰ ਦਿਸਣੀ ਨਹੀਂ ਚਾਹੀਦੀ।
ਨਾਲੇ ਮੈਂ ਆਈ ਨਹੀਂ ਸੀ, ਲੈ ਕੇ ਆਈ ਸੀ ਤੂੰ।
ਲੈ ਕੇ ਆਈ ਸੀ, ਮੈਨੂੰ ਨਹੀਂ ਸੀ ਪਤਾ ਵੀ ਤੇਰੇ ਦਿਲ 'ਚ ਚੋਰ ਹੈਗਾ।
ਮੇਰੇ ਦਿਲ 'ਚ ਚੋਰ ਨਹੀਂ, ਤੇਰੇ ਬੰਦੇ ਨੂੰ ਪੁੱਛ, ਉਹਦੇ ਦਿਲ 'ਚ ਚੋਰ ਹੈ।
ਬੰਦੇ ਦੀ ਹਸਤੀ ਨਹੀਂ ਹੁੰਦੀ।
ਹਾਂ, ਉਹਨੂੰ ਪੁੱਛ।
ਹਾਂ, ਜੇ ਤੀਵੀਂ ਜੇ ਤੀਵੀਂ ਨਾ ਮੂਹਰੋਂ ਜਵਾਬ ਦੇਣ ਵਾਲੀ ਹੋਵੇ, ਬੰਦੇ ਦੀ ਹਸਤੀ ਨਹੀਂ, ਬੰਦਾ ਹੋਏ ਵੀ ਨਹੀਂ ਕਹਿ ਸਕਦਾ ਹੈਗਾ।
ਹਾਂ, ਇੱਜ਼ਤ ਦੀ ਰੋਟੀ ਖਾਣੀ ਆ ਮੈਂ।
ਹਾਂ ਹਾਂ, ਪਤਾ ਮੈਨੂੰ ਕਿਹੜੀ ਇੱਜ਼ਤ ਦੀ ਖਾਨੀ।
ਹਾਂ, ਮੈਂ ਤੈਨੂੰ ਦੱਸਾਂ, ਉਹਨੂੰ ਪੁੱਛ, ਮੂੰਹ ਨਾ ਲੱਗ ਇਹਦੇ।
ਤੁਰ ਜਾ, ਤੁਰ ਜਾ ਤੂੰ, ਮੇਰੇ ਮੂੰਹ ਨਾ ਲੱਗ ਐਵੇਂ, ਠੀਕ ਆ? ਐ ਕਿ ਮੈਨੂੰ ਕਿਤੇ ਧੱਕੇ ਮਾਰ ਕੇ ਕੱਢਣੀ ਪਵੇ। ਲੱਗੀ ਆ ਬੋਲਣ, ਬੰਦੇ ਨੂੰ ਸਮਝਾਣਾ ਬੰਦੇ ਨੂੰ। ਸਿਆਣੇ ਕਹਿੰਦੇ ਆ, ਜੇ ਘੋੜੀ ਹਿੜਕੂਗੀ ਤਾਂ ਘੋੜਾ ਹਿੜਕਦਾ ਗਾ। ਲੱਗੀ ਆ ਬੋਲਣ।
ਇਹ ਤਾਂ ਆਪਣਾ ਇੱਧਰ ਹੀ ਆ ਨਾ। ਆਲੂ ਕਿੰਨੇ ਸੋਹਣੇ।
ਓ ਬਾਪੂ, ਓ ਬਾਪੂ, ਖੜ ਜਾ ਯਾਰ।
ਹਾਏ ਜਸਨ, ਹੋ ਹਾਏ, ਹੁਣ ਕੀ ਕਵਾਂਗੀ?
ਕੋਈ ਨਹੀਂ।
ਕੀ ਗੱਲ, ਮੈਂ ਤੈਨੂੰ ਇੰਨੀਆਂ ਹੱਕਾਂ ਮਾਰੀ, ਖੜਦਾ ਕਾਹਤੋਂ ਨਹੀਂ ਹੈਗਾ?
ਕੀ ਹੋ ਗਿਆ?
ਤੈਨੂੰ ਖੇਤ ਵੀ ਮਾਰੀਆਂ ਯਾਰ, ਤੂੰ ਉੱਥੇ ਵੀ ਨਹੀਂ ਖੜਾ ਹੈਗਾ।
ਉਹ ਕੰਮ ਜਾਣਾ ਸੀਗਾ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਤੂੰ ਐਂ ਦੱਸ, ਆਦਤਾਂ ਤੋਂ ਬਾਜ ਆਉਣਾ ਕਿ ਨਹੀਂ ਆਉਣਾ ਹੈਗਾ ਗਾ?
ਕੀ ਹੋ ਗਈ ਯਾਰ ਤੈਨੂੰ?
ਇਹਨੂੰ ਕਿੱਧਰ ਚੱਕੀ ਫਿਰਦਾਗਾ?
ਇਹ ਕੌਣ ਹੁੰਦਾ ਓਏ?
ਇਹ ਕੀ, ਮੈਨੂੰ ਪਤਾ ਕੌਣ ਹੈਗਾ ਇਹ?
ਉਰੇ ਆ, ਗੱਲ ਸੁਣ।
ਹਾਂ, ਦੱਸ।
ਸਾਡੇ ਕੰਮ ਦੇ ਵਿੱਚ ਦਖਲ ਦੇਣ ਦੀ ਲੋੜ ਨਹੀਂ ਹੈਗੀ।
ਯਾਰ ਮੈਂ ਮੁੰਡਾ ਆ ਕੇ ਤੇ ਬੋਲ ਸਕਦਾਗਾ? ਪਿੰਡ ਦੇ ਸਾਰੇ ਮੈਨੂੰ ਕਹਿੰਦੇ ਨੇ, ਬੇਇੱਜ਼ਤੀ ਕਰਦੇ ਨੇ ਮੇਰੀ। ਆਹ ਉਮਰ ਚ ਤੂੰ ਉਹਦੇ ਪੱਗ ਚੁੰਨੀ ਨਾਲ ਮੈਚਿੰਗ ਕਰਦਾ ਪੱਗ ਦੀ, ਤੂੰ ਚੰਗਾ ਲੱਗਦਾ ਗਾ?
ਉਹ ਤੂੰ ਯਾਰ ਘਰੇ ਬਾਗ ਚੱਲ।
ਸ਼ਰਮ ਨਹੀਂ ਆਉਂਦੀ ਯਾਰ ਤੈਨੂੰ ਯਾਰ ਬਾਪੂ ਯਾਰ, ਜਮਾ ਨਹੀਂ ਆਉਂਦੀ ਯਾਰ। ਆਹ ਮੈਂ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਯਾਰ? ਵੱਡਾ ਸਾਰਿਆਂ ਨੂੰ ਤੂੰ, ਫੇਰ ਵੀ ਮਾੜੀ ਮੋਟੀ ਤਾਂ ਸ਼ਰਮ ਕਰ ਬਾਪੂ ਯਾਰ, ਤੇਰੇ ਚਿੱਟੇ ਧੌਲੇ ਆਏ ਪਏ ਨੇ। ਆਹ ਉਮਰ ਤੈਨੂੰ ਆਸ ਕੇ ਸੂਝਦੀਆਂ ਨੇ।
ਤੂੰ ਘਰੇ ਜਾ ਕੇ ਗੱਲ ਕਰਾਂਗੇ, ਤੂੰ ਚੱਲ ਯਾਰ।
ਕੋਈ ਨਾ, ਆ ਘਰੇ, ਘਰੇ ਵੀ ਤੇਰੀ ਰੇਲ ਹੀ ਬਣਾਉਂਗਾ, ਬੇਬੇ ਨੂੰ ਦੱਸਦਾ ਮੈਂ ਜਾ ਕੇ।
ਹਾਂ, ਦੇਖ ਲੈ ਸਰਦਾਰ ਜੀ, ਮੈਂ ਤੈਨੂੰ ਕੀ ਕਿਹਾ ਸੀ? ਹੁਣ ਕੀ ਬਣੂਗਾ? ਉਹੀ ਕੰਮ ਹੋ ਗਿਆ ਨਾ।
ਉਹ ਕੋਈ ਗੱਲ ਨਹੀਂ, ਕਿਉਂ ਘਬਰਾਉਣੀ ਐ ਸਿੰਦਰੇ? ਮੇਰੇ ਹੁੰਦੇ ਘਬਰਾਈ ਜਾਂਦੀ ਆ ਤੂੰ।
ਮੁੰਡਾ ਗੱਭਰੂ ਆ ਸੁੱਖ ਨਾਲ।
ਓਏ ਕੱਲ ਦੇ ਚੀਚਨੇ ਨੇ, ਇਹਨਾਂ ਨੂੰ ਕੀ ਪਤਾ ਇਹਨਾਂ ਗੱਲਾਂ ਦਾ ਹੈ? ਤੂੰ ਐਵੇਂ ਨਾ ਟੈਨਸ਼ਨ ਨਾ ਲਿਆ ਕਰ, ਜਮਾ ਟੈਨਸ਼ਨ ਨਾ ਲੈ। ਕਿਉਂ ਟੈਨਸ਼ਨ ਲੈਨੀ ਆ ਤੂੰ?
ਸੋਨੂੰ ਨਹੀਂ ਪਤਾ ਇਹ ਗੱਲਾਂ ਦਾ ਜੀ, ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ, ਮੈਨੂੰ ਤਾਂ ਬਹੁਤ ਡਰ ਲੱਗਦਾ।
ਹੁਣ ਤਾਂ ਗੱਲਾਂ ਹੋ ਗਈਆਂ ਜਿਹੜੀਆਂ ਹੋਣੀਆਂ ਸੀ।
ਮੈਂ ਤਾਂ ਤੁਰ ਕੇ ਵਗ ਜਾਣਾ, ਤੁਸੀਂ ਰਹਿਣ ਦਿਓ।
ਠੀਕ ਹੈ, ਉਹ ਗੱਲ ਸੁਣ, ਚੱਲ ਬੈਠ ਬੈਠ ਤੂੰ। ਚੱਲ ਬੈਠ, ਮੈਂ ਦੇਖਦਾ ਵੀ ਕਿਵੇਂ ਰੋਕਦਾ ਇਹਨੂੰ। ਬੈਠ।
ਜਾਂ ਤਾਂ ਗੱਲ ਸੁਣ ਲੈ ਮੇਰੀ, ਜਾਂ ਤਾਂ ਜਿਹੜੇ ਦੋ ਕਾਗਜ਼ ਨੇ ਭਰਾ ਦੇ ਮੇਰੇ ਨਾਮ,
ਉਹ ਕੋਈ ਗੱਲ ਨਹੀਂ,
ਨਹੀਂ ਤਾਂ ਫਿਰ ਬੇਇੱਜ਼ਤੀ ਨਹੀਂ ਮੈਂ ਤਾਂ ਝੱਲੀ ਜਾਂਦੀ।
ਉਹ ਤੂੰ ਬਹਿ ਤਾਂ ਜਾ, ਤੈਨੂੰ ਤੇਰੀ ਖਾਤਰ ਹੀ ਤਾਂ ਇੰਨਾ ਕੁਛ ਕਰਦਾ ਫਿਰਦਾ ਮੈਂ, ਇਹਨਾਂ ਨੂੰ ਮੈਂ ਕੀ ਗੌਲਦਾ।
ਚਾਚਾ, ਚਾਚਾ।